ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਭਾਜੀ ਬਲਦੇਵ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨੀ ਹੈ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ ਤੇ ਦੋਵੇਂ ਮੱਝਾਂ ਹੀ ਦੋਸਤੋ ਨਗੀਨੇ ਆ, ਇੱਕ ਤੋਂ ਇੱਕ ਦੋਸਤੋ ਟੌਪ ਕਲਾਸ ਦੀਆਂ ਮੱਝਾਂ ਦੋਵੇਂ। ਪਹਿਲੇ ਨੰਬਰ ਤੇ ਦੋਸਤੋ ਇਹ ਜਿਹੜੀ ਨੀਲੀ ਰਾਵੀ ਬਰੀਡ ਦੀ ਮੱਝ ਬੱਝੀ, ਇਹ ਵੀ ਦੋਸਤੋ ਸੂਣ ਦੇ ਬਿਲਕੁਲ ਜਿਹੜੀ ਨੇੜੇ ਆ। ਤੇ ਇਸ ਤੋਂ ਅੱਗੇ ਦੋਸਤੋ ਇੱਕ ਜਿਹੜੀ ਮੱਝ ਹੈ, ਇਹ ਮੋਹਰਾ ਨਸਲ ਦੇ ਨਾਲ ਆਉਂਦੀ ਹੈ, ਇਹ ਵੀ ਦੋਸਤੋ ਸੂਣ ਦੇ ਨੇੜੇ ਆ। ਮੱਝਾਂ ਦੋਵਾਂ ਦੀ ਡਿਟੇਲ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੁੰਦੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ, ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਦੋਸਤੋ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਭਾਜੀ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਈ ਠੀਕ ਠਾਕ ਹੋ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ ਭਾਜੀ, ਵਧੀਆ, ਠੀਕ ਠਾਕ ਜੀ।
ਹਾਂਜੀ।
ਤੇ ਭਾਜੀ ਆਪਣਾ ਨਾਮ ਤੇ ਐਡਰੈਸ ਇੱਕ ਵਾਰੀ ਬੋਲ ਦਈਏ।
ਮੇਰਾ ਨਾਮ ਬਲਦੇਵ ਸਿੰਘ।
ਹਾਂਜੀ।
ਪਿੰਡ ਝਾਮਕੇ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਤਰਨਤਾਰਨ।
ਤਹਿਸੀਲ ਠੀਕ ਹੈ ਜੀ। ਤੇ ਫੋਨ ਨੰਬਰ ਵੀ ਜੀ ਬੋਲ ਦਿਓ ਤੁਸੀਂ।
ਫੋਨ ਨੰਬਰ ਮੇਰਾ ਹੈਗਾ ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ।
ਹਾਂਜੀ। ਠੀਕ ਹੈ ਜੀ।
ਇੱਕ ਨੰਬਰ ਹੋਇਆ ਅਠਾਨਵੇਂ ਇੱਕ ਅਠਤਾਲੀ ਤੇ ਤੇਤੀ ਜ਼ੀਰੋ ਬਾਨਵੇਂ।
ਠੀਕ ਹੈ ਜੀ।
ਹਾਂਜੀ।
ਤੇ ਭਾਜੀ ਜਿਹੜੀਆਂ ਅੱਜ ਆਪਾਂ ਮੱਝਾਂ ਦੋ ਸੇਲ ਕਰਨੀਆਂ ਵਾ, ਇਹਨਾਂ ਦੋਵਾਂ ਮੱਝਾਂ ਦੀ ਆਪਾਂ ਡਿਟੇਲ ਆਪਣੇ ਵੀਰਾਂ ਨੂੰ ਦੱਸੀਏ। ਪਹਿਲਾਂ ਇਹ ਜਿਹੜੀ ਨੀਲੀ ਰਾਵੀ ਦੀ ਮੱਝ ਆ, ਬਹੁਤ ਚੰਗੀ ਜਿਹੜੀ ਕੁਆਲਿਟੀ, ਚੰਗੀ ਟੌਪ ਬਰੀਡ ਹੈ, ਇਹਦੇ ਬਾਰੇ ਦੱਸੀਏ ਆਪਣੇ ਵੀਰਾਂ ਨੂੰ ਕਿੰਨਾ ਟਾਈਮ ਇਹ ਖੜਦੀ ਹੈ ਸੂਣ ਦੇ ਵਿੱਚ।
ਇਹ ਤਿਆਰ ਹੀ ਬਸ ਇੱਕ ਦੋ ਦਿਨ ਹੀ ਲੈਣੇ ਨੇ।
ਅੱਛਾ ਜੀ।
ਹਾਂਜੀ।
ਤੇ ਸੂਆ ਭਾਜੀ ਕਿੰਨਾ ਸੂਈ ਹੈ?
ਸੂਆ ਦੂਜਾ ਸੂਏ ਝੋਟੀ ਹੈ।
ਦੂਜਾ ਸੂਆ।
ਹਾਂਜੀ।
ਤੇ ਪਹਿਲੇ ਸੂਏ ਦਾ ਕੋਈ ਪਤਾ ਕੀਤਾ ਰਿਕਾਰਡ ਇਹਨੇ ਕਿੰਨਾ ਕੁ ਦੁੱਧ ਚੋਇਆ?
ਪਹਿਲੇ ਸੂਏ ਚੌਦਾਂ ਲੀਟਰਾਂ ਨੇ ਦਿੱਤਾ।
ਚੌਦਾਂ ਲੀਟਰ ਦੁੱਧ ਚੋਇਆ।
ਹਾਂ।
ਠੀਕ ਹੈ ਜੀ।
ਹਾਂ।
ਬਾਕੀ ਦੋਸਤੋ ਜਿਹੜਾ ਕੱਦ ਕਾਠ ਆ ਮੈਂਹ ਦਾ, ਤੁਸੀਂ ਆਪ ਦੋਸਤੋ ਚੈੱਕ ਕਰ ਸਕਦੇ ਜੇ ਖਲੋਤੀ ਮੱਝ ਦਾ। ਥਣਾਂ ਥੁਣਾਂ ਦੀ ਜਿਹੜੀ ਦੋਸਤੋ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ। ਦੋਸਤੋ ਮੈਂ ਪਹਿਲਾਂ ਇੱਕ ਤੁਹਾਨੂੰ ਗੱਲ ਦੱਸਦਾ ਕਿ ਇਹਦੇ ਦੋਸਤੋ ਥਣਾਂ ਦੇ ਵਿੱਚ ਇੱਕ ਥਣ ਦੋਸਤੋ ਨਾਲ ਐਕਸਟਰਾ ਲੱਗਾ ਹੋਇਆ ਜੀ, ਪੰਜਵਾਂ ਥਣ।
ਕੁਛ ਨਹੀਂ ਆਂਦੇ।
ਤੇ ਧਾਰਾਂ ਇਹਦੇ ਵਿੱਚ ਭਾਜੀ ਕਹਿੰਦਾ ਵੀ ਇੱਕ ਦੋ ਜ਼ਰੂਰ ਆਉਂਦੀਆਂ ਜੀ। ਬਾਕੀ ਦੋਸਤੋ ਜਿਹੜੇ ਵੀਰ ਨੇ ਲੈਣੀ ਹੈ ਮੱਝ ਦੋਸਤੋ ਚੰਗੀ ਬਰੀਡ ਵਾਲੀ ਹੈ, ਚੌਦਾਂ ਕਿਲੋ ਦੁੱਧ ਪਹਿਲੇ ਸੂਏ ਨੇ ਚਵਾਇਆ ਕਰਮ ਵਾਲੀ ਨੇ। ਦੋਸਤੋ ਜਿਹੜੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਤੁਸੀਂ ਚੈੱਕ ਕਰ ਲਓ ਦੀ ਫੇਸ ਕੁਆਲਿਟੀ। ਚਾਰੇ ਖੁਰ ਦੋਸਤੋ ਵਾਈਟ, ਪੂਛ ਵਾਈਟ, ਤੇ ਦੋਸਤੋ ਇਹਦੇ ਹਵਾਨੇ ਤੇ ਵੀ ਜਿਹੜਾ ਨਿਸ਼ਾਨ ਹੈਗਾ ਜੀ, ਦੋਵਾਂ ਪਾਸੇ ਦੋਸਤੋ ਨਿਸ਼ਾਨ ਹੈਗਾ।
ਦੋ ਪਾਸੀਆਂ
ਇਹਨੂੰ ਭਾਜੀ ਖੋਲੀਏ, ਤੋੜ ਕੇ ਦਿਖਾਈਏ ਮੜੀ ਵੀਰ, ਐ ਇਹਨੂੰ ਕੱਢ ਲਿਓ ਅੰਦਰ ਨੂੰ।
ਤੋਰ ਲਈ ਸਿੰਘ।
ਹਾਂਜੀ, ਐਂ ਤੋਰ ਤੁਸੀਂ। ਲਓ ਦੋਸਤੋ ਉਹਦਾ ਕੱਦ ਕਾਠ ਮੈਂਹ ਦਾ ਚੈੱਕ ਕਰੋ ਤੁਸੀਂ ਪੂਰਾ ਦੋਸਤੋ ਫੁੱਲ ਹੈਵੀ ਬਾਡੀ weight, ਚੰਗਾ ਸਟਰੈਚਰ ਦੋਸਤੋ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ ਆ, ਕਰੋ ਚੈੱਕ। ਲਿਓ ਜੀ, ਲਿਓ ਮੋੜ। ਦੋਸਤੋ ਪੂਰੀ ਕਿਸੇ ਵੀਰ ਨੇ ਜਿਹੜੀ ਸਾਂਭੀ ਆ, ਚੰਗੀ ਰੀਝ ਨਾਲ ਸਾਂਭੀ ਆ। ਲੈ ਜਾਓ, ਲੈ ਜਾਓ।
ਹੋ ਜਾ।
ਬੰਦ ਹੋ ਜੀ, ਬੰਦ ਬੰਦ। ਦੋਸਤੋ, ਪੂਰੀ ਫੁੱਲ ਬਰੀਡ, ਪੂਰਾ ਫੁੱਲ ਦੋਸਤੋ ਹੈਵੀ ਬਾਡੀ weight, beauty ਦੋਸਤੋ ਜਿਹੜੀ ਮੱਝ ਦੀ ਆ ਕਰੋ ਚੈੱਕ। ਚੌਦਾਂ ਲੀਟਰ ਦੁੱਧ ਨੇ ਕਰਮ ਵਾਲੀ ਨੇ ਜਿਹੜਾ ਪਹਿਲੇ ਸੂਏ ਚ ਚਵਾਇਆ।
ਸੀਲ ਠੰਡੀ ਇਸ ਤਰ੍ਹਾਂ ਆਂਦੀ ਨਹੀਂ ਕੁਛ ਵੀ।
ਬਾਕੀ ਅੱਛਾ ਜੀ, ਲਓ ਜੀ ਦੋਸਤੋ, ਬਿਲਕੁਲ ਗਾਵਾਂ ਵਰਗੀ ਸੀਲਸ ਲੱਗ ਜੀ।
ਹਾਂ, ਸੀਲ ਠੰਡੀ। ਹਾਂ, ਆਂਦੀ ਕੁਛ ਲੈ।
ਲਓ ਜੀ, ਲਓ ਜੀ। ਅੱਛਾ ਬਾਈ ਜੀ, ਦਾ ਮੁੱਲ ਕੀ ਕਰਦੇ ਆ?
ਮੁੱਲ ਨਹੀਂ ਕਰਨਾ, ਇੱਕ ਪੰਜ ਦੀ ਦੇਣੀ ਆ।
ਇੱਕ ਪੰਜ ਦੀ ਹਾਂ ਨਾ ਹੀ ਆ।
ਹਾਂ, ਇੱਕ ਪੰਜ ਦੇਣੀ ਆ।
ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ ਵੀ ਆਪਾਂ ਕੋਈ ਮੌਕੇ ਤੇ ਕੋਈ ਸੌ ਦੋ ਸੌ ਰੁਪਈਆ ਜਿਹੜਾ ਛੋੜ ਛੱਪਾ ਹੋਊਗਾ, ਜ਼ਿਆਦਾ ਨਹੀਂ ਜੇ ਮਾਨਤਾਨ ਹੋਣਾ।
ਹਾਂਜੀ।
ਬਾਕੀ ਦੋਸਤੋ ਬਰੀਡ ਚੈੱਕ ਕਰ ਲਓ ਤੇ ਮੈਂਹ ਦਾ ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਦੁੱਧ ਦੋਸਤੋ ਇਹ ਬੜੇ ਮਜ਼ੇ ਨਾਲ ਚੌਦਾਂ ਪੰਦਰਾਂ ਕਿਲੋ ਜਿਹੜਾ ਚਵਾ ਦੂਗੀ। ਪਿੱਠ ਪੁੜੀ ਦੀ ਦੋਸਤੋ ਕਰ ਲਓ ਚੜਾਈ ਚੈੱਕ ਇਹਦੀ। ਇਸ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਇੱਕ ਮੋਹਰਾ ਨਸਲ ਦੀ ਮੱਝ ਆ, ਇਹਦੀ ਵੀ ਡਿਟੇਲ ਆਪਾਂ ਪੁੱਛਦੇ ਹਾਂ ਵੀਰ ਤੋਂ। ਇਹਦੀ ਭਾਜੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਦੂਜੇ ਸੂਏ ਆ, ਦੂਜੇ ਸੂਏ ਆ।
ਦੂਜਾ ਸੂਆ ਸੂਣੀ। ਕਿੰਨਾ ਟਾਈਮ ਖੜਦੀ ਸੂਣ 'ਚ?
ਇਹਨੇ ਲੈਣਾ ਇੱਕ ਹਫ਼ਤਾ ਲੈ।
ਇੱਕ ਹਫ਼ਤਾ। ਅੱਛਾ, ਇਹਨੇ ਪਹਿਲੇ ਸੂਏ ਕਿੰਨਾ ਕੁ ਚਵਾਇਆ, ਕੋਈ ਕੀਤਾ ਪਤਾ?
ਪਹਿਲੇ ਸੂਏ ਦਸ ਕਿਲੋ।
ਠੀਕ ਹੈ ਜੀ, ਦਸ ਲੀਟਰ ਦੁੱਧ ਦੋਸਤੋ ਪਹਿਲੇ ਸੂਏ ਚਵਾਇਆ।
ਹਾਂ,
ਤੇ ਆਹ ਦੀ ਫੇਸ ਕੁਆਲਿਟੀ ਕਰ ਲਓ ਚੈੱਕ। ਦੋਵੇਂ ਦੋਸਤੋ ਅੱਖਾਂ ਦੀਆਂ ਬਲੈਕ, ਪੂਰੀ ਦੋਸਤੋ ਬਲੈਕ ਆ ਸਾਰੀ, ਪੂਛ ਤੇ ਥੋੜੇ ਜਿਹੇ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੀ ਹੈ ਜੀ। ਆਰਡਰ ਕੁਆਲਿਟੀ ਜਿਹੜੀ ਤਿਆਰ ਕੀਤੀ ਹੈ ਇਹਨੇ ਵੀ ਸੋਹਣੀ ਤਿਆਰ ਕੀਤੀ ਹੈ। ਇਹਨੂੰ ਭਾਜੀ ਖੋਲੀਏ, ਬਾਹਰ ਕੱਢੀਏ। ਕੱਦ ਕਾਠ ਦੋਸਤੋ ਇਹਦਾ ਵੀ ਮੈਂਹ ਦਾ ਪੂਰਾ ਫੁੱਲ ਹੈਵੀ ਬੋਡੀ weight, ਪਿੱਠ ਪੁੜੇ ਦੀ ਚੜਾਈ ਦੋਸਤੋ ਚੰਗੀ ਹੈ ਮੱਝ ਦੀ, ਤਿਆਰ ਵਧੀਆ ਸੋਹਣੀ ਤਿਆਰ ਕੀਤੀ ਹੈ।
ਆ ਜਾ ਜਾ ਚੱਲ ਪਰਾਂ।
ਹਾਲੋ ਦੋਸਤੋ ਕਰੋ ਤਿਆਰ। ਅਜੇ ਦੋਸਤੋ ਸੂਣ ਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਬਾਕੀ ਪਿਆ ਵਾ। ਸੂਣ ਦੇ ਸਮੇਂ ਤੱਕ ਆਰਡਰ ਕੁਆਲਿਟੀ ਕਿੰਨਾ ਕੁ ਤਿਆਰ ਕਰ ਸਕਦੀ, ਤੁਸੀਂ ਅੰਦਾਜ਼ਾ ਆਪ ਲਾ ਸਕਦੇ ਜੀ। ਲਿਓ ਭਾਜੀ ਲੈ ਲਓ ਦੋਸਤੋ ਕਰੋ ਚੈੱਕ। ਬਰੀਕ ਚਮੜੀ, ਸਿੰਗਲ ਹੱਡੀ ਦੋਸਤੋ, ਦੋਵੇਂ ਮੱਝਾਂ ਜਿਹੜੀਆਂ ਸਿੰਗਲ ਹੱਡੀ ਦੀਆਂ। ਤੇ ਆਰਡਰ ਕੁਆਲਿਟੀ ਜਿਹੜੀ ਦੋਸਤੋ ਇਹਨੇ ਵੀ ਆ ਲਾਜਵਾਬ ਤਿਆਰ ਕੀਤੀ ਹੈ। ਆ ਇਹ ਜਿਹੜੀਆਂ ਵਾਲਟਨਾਂ ਪਈਆਂ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਜੀ ਕਿੰਨੀਆਂ ਕੁ। ਤੇ ਦੋਸਤੋ ਜਿਹੜੀ ਮਿਲਕ ਵੈਨ ਹੈ ਇਹ ਵੀ ਕਾਫੀ ਮੋਟੀ ਹੈ। ਅੱਛਾ ਭਾਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ।
ਹਾਂ,
ਠੀਕ ਹੈ ਜੀ, ਪਚਾਨਵੇਂ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਮੱਝ ਦੀ ਜਿਹੜੀ ਡਿਮਾਂਡ ਰੱਖੀ ਆ। ਬਾਕੀ ਮਾਨਤਾਨ ਮੌਕੇ ਤੇ ਤੁਹਾਡਾ ਕੋਈ ਥੋੜ੍ਹਾ ਬੜਾ ਜ਼ਰੂਰ ਹੋਊਗਾ। ਦੋ ਮੱਝਾਂ ਦੋਸਤੋ ਦੋਵੇਂ ਚੰਗੀ ਬਰੀਡ ਵਾਲੀਆਂ, ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਬੜੇ ਮਜ਼ੇ ਦੇ ਨਾਲ ਇਹ ਖੁੱਲ੍ਹਾ ਡੁੱਲਾ ਚਵਾ ਦੇਣਗੀਆਂ। ਪਹਿਲੇ ਸੂਏ ਨੇ ਦਸ ਕਿਲੋ ਦੁੱਧ ਚਵਾਇਆ ਤੇ ਦੂਜੀ ਮੈਂ ਜਿਹੜੀ ਨੀਲੀ ਰਾਵੀ ਦੇ ਨਾਲ ਬੱਧੀ ਉਹਨੇ ਚੌਦਾਂ ਕਿਲੋ ਦੁੱਧ ਚਵਾਇਆ ਜੀ। ਦੋਸਤੋ ਨੀਲੀ ਰਾਵੀ ਬਰੀਡ ਦੀਆਂ ਮੱਝਾਂ ਜਿਹੜੀਆਂ ਵੈਸੇ ਲੰਮਾ ਟਾਈਮ ਜਿਹੜਾ ਦੁੱਧ ਚਵਾਉਂਦੀਆਂ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਨਿਸ਼ਾਨੀਆਂ ਸਾਰੀਆਂ ਦੋਸਤੋ ਕਵਰ ਕਰਦੀ ਹੈ ਮੱਝ।
ਪਿੰਡ ਦੋਸਤੋ, ਮੈਂ ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਹੈਗਾ ਜੀ ਬਲਦੇਵ ਸਿੰਘ। ਫੋਨ ਨੰਬਰ ਇੱਕ ਵਾਰੀ ਵੀਰ ਜੀ ਆਪਣਾ ਫੇਰ ਬੋਲ ਦਿਓ ਮਾੜਾ ਜਿਹਾ।
ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ।
ਹਾਂਜੀ। ਠੀਕ ਹੈ ਜੀ।
ਅਠਾਨਵੇਂ ਇੱਕ ਅੜਤਾਲੀ ਛੇਤੀ ਜ਼ੀਰੋ ਬਾਨਵੇਂ।
ਠੀਕ ਹੈ ਜੀ। ਦੋ ਨੰਬਰ ਦੋਸਤੋ, ਦੋਵੇਂ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ। ਦੋ ਮੱਝਾਂ ਚੋਂ ਜਿਹੜੀ ਮੱਝ ਜਿਹੜੀ ਵੀਰ ਨੂੰ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੱਝ ਦੋਸਤੋ ਖਰੀਦ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।